ਗਰਮੀਆਂ ਦੇ ਮੌਸਮ 'ਚ ਮਾਤੂ ਸ਼੍ਰੀ ਦਸਤਾਰ ਕਾਦੀਆਂ ਨੇ ਕਰ ਲਈ ਫੁੱਲ ਤਿਆਰੀ, ਜਿੱਥੇ ਲਿਆਂਦੇ ਕਾਟਨ ਦੇ ਠੰਡੇ ਠੰਡੇ ਡਿਜ਼ਾਈਨਰ ਸੂਟ। ਸਾਡੇ ਕੋਲ ਸਾਢੇ ਤਿੰਨ ਸੌ ਰੁਪਏ ਤੋਂ ਸੂਟ ਸ਼ੁਰੂ ਕਰਤੇ ਨਾ, ਬਾਜ਼ਾਰ ਸੱਤ ਸੌ ਦਾ ਮਿਲਦਾ।
ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਸੂਟਾਂ ਨੂੰ ਤਿਆਰ, ਸਾਢੇ ਤਿੰਨ ਸੌ ਰੁਪਏ ਸੂਟ, ਨਾਲ ਪ੍ਰਿੰਟ ਸਲਵਾਰ। ਇਹ ਦੇਖੋ, ਡਿਜ਼ਾਈਨ ਦੇਖ ਲਓ, ਨਾਲ ਪ੍ਰਿੰਟ ਪਿਓਰ ਦੇ ਦੁਪੱਟੇ ਵਾਸਤੇ।
ਦੇਖੋ ਜੀ, ਬਾਜ਼ਾਰ 'ਚ ਜਾ ਕੇ ਮੈਂ ਚੈਲੰਜ ਕਰਦਾ, ਸੂਟ ਦੀ ਫੋਟੋ ਖਿੱਚੋ, ਵੀਡੀਓ, ਰੇਟ ਪੁੱਛੋ। ਰੇਟ ਬਾਜ਼ਾਰ ਦਾ ਰੇਟ ਕਿੰਨਾ? ਪੰਦਰਾਂ ਸੌ ਰੁਪਈਆ। ਸਾਡਾ ਰੇਟ ਕੱਲੇ ਕੱਲੇ ਸੂਟ ਤੇ ਲਿਖ ਕੇ ਲਾਤਾ ਅੰਕਲ ਓਮ ਨੇ ਸਾਢੇ ਛੇ ਸੌ ਦੇ ਵਿੱਚ।
ਪੰਦਨ ਗਲੇ ਦੇ ਨਾਲ ਸਟਿਚਿੰਗ ਵਾਲਾ ਸੂਟ ਬਣਾਤਾ, ਨਾਲ ਦੁਪੱਟਾ ਲਾਤਾ ਪਿਓਰ ਦਾ।
ਕੋਈ ਕਹਿੰਦਾ ਜੀ ਇਹ ਪਾਕਿਸਤਾਨ ਤੋਂ ਸੂਟ ਆ ਗਿਆ, ਕੋਈ ਕਹਿੰਦੇ ਦੁਬਈ ਤੋਂ ਆ ਗਿਆ, ਕੋਈ ਕਹਿੰਦੇ ਅਫਗਾਨਿਸਤਾਨ ਤੋਂ ਆ ਗਿਆ।
ਡਿਜ਼ਾਈਨਰ
ਰੇਟ ਪੱਚੀ ਸੌ ਰੁਪਈਆ, ਛੱਬੀ ਸੌ ਰੁਪਈਆ। ਸਾਡਾ ਰੇਟ ਹੈਗਾ ਜੀ ਸਿਰਫ ਇੱਕ ਹਜ਼ਾਰ ਰੁਪਈਆ। ਇੱਕ
ਕਮਾਲ ਕਰਤੀ ਕਾਰੀਗਰ ਨੇ, ਗਰਮੀ ਨੂੰ ਖਾਸ ਧਿਆਨ ਦੇ ਵਿੱਚ ਰੱਖਦੇ ਸੂਟ। ਇਹ ਸੂਟ ਪਾ ਲਓ, ਪੱਖੇ ਬੰਦ ਕਰ ਦਿਓ,
ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਬਾਜ਼ਾਰ ਚ ਲੈਣਾ ਇਦਾਂ ਦਾ ਹੈਵੀ ਡਿਜ਼ਾਈਨ, ਇੱਥੇ ਤੁਹਾਨੂੰ ਅਸੀਂ ਦਵਾਂਗੇ ਵੀਹ ਹਜ਼ਾਰ ਰੁਪਏ ਚ।
ਏਸੀ ਬੰਦ ਕਰ ਦਿਓ, ਪੱਖਾ ਬੰਦ ਕਰ ਦਿਓ। ਕਹਿਣ ਕਹਿੰਦੇ ਗਰਮੀ ਬੜੀ ਲੱਗਦੀ ਏ, ਮੈਂ ਕਿਹਾ ਆਹ ਸੂਟ ਪਾ ਲਓ, ਜੇ ਕਿਤੇ ਗਰਮੀ ਲਾਗੇ ਦੀ ਵੀ ਲੰਘ ਜਾਏਗੀ ਤਾਂ ਭਰਾ ਨੂੰ ਲਿਓ ਫੜ।
ਮਾਰਕੀਟ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੇਟ ਆ, ਨਾਲ ਚਨੌਣ ਦੇ ਦੁਪੱਟੇ ਕੱਟ ਵਰਕ ਦੇ ਲਾ ਕੇ ਚੈੱਕ ਕਰ ਲਓ, ਹੈਂਡ ਵਰਕ ਹੋਇਆ। ਰੇਟ ਕਿੰਨਾ? ਪੰਦਰਾਂ ਸੌ ਰੁਪਿਆ ਜੀ, ਪੰਦਰਾਂ ਸੌ ਰੁਪਿਆ
ਸਾਡੇ ਕੋਲ ਪੈਂਤੀ ਸੌ ਵਾਲਾ ਸੂਟ ਸਤਾਰਾਂ ਸੌ ਪੰਜਾਹ ਚ ਮਿਲਣਾ, ਲਿਖ ਕੇ ਲਾਇਆ।
ਜੀ। ਰੇਟ ਕਿੰਨਾ ਲੱਗਾ? ਬੱਤੀ ਸੌ ਨੜਿੰਨਵੇਂ।
ਇਹਦਾ ਰੇਟ ਬਾਜ਼ਾਰ 'ਚ ਹੈਗਾ ਪਚਾਸੀ ਸੌ, ਸਾਡਾ ਰੇਟ ਕਿੰਨਾ? ਅਠੱਤੀ ਸੌ।
ਛੇ ਸੱਤ ਸੱਤ ਹਜ਼ਾਰ ਰੁਪਏ ਦਾ ਤਾਂ ਰੈਂਟ ਲੈਂਦੇ ਆ, ਪਰ ਇਹ ਵੀ ਤਿੰਨ ਹਜ਼ਾਰ ਰੁਪਏ 'ਚ ਦੇ ਦੇਣੀ ਆ।
ਜੀ ਭੁੱਖ ਲੈ ਜਾਊਗੀ ਭੁੱਖ। ਆਹ ਦੇਖੋ, ਇਦਾਂ ਦਾ ਡਿਜ਼ਾਈਨ ਤੁਹਾਨੂੰ ਕਿਤੋਂ ਮਿਲਣਾ ਨਹੀਂ। ਫਰੰਟ ਦੇਖੋ, ਬਾਹਾਂ ਤੇ ਕੰਮ ਚੈੱਕ ਕਰ ਲਓ, ਰੋਇਲ ਚੀਜ਼ਾਂ। ਸਲੋ ਜੀ, ਗਰਮੀਆਂ ਦੇ ਮੌਸਮ 'ਚ ਮਾਤੂ ਸ਼੍ਰੀ ਦਸਤਾਰ ਕਾਦੀਆਂ ਨੇ ਕਰ ਲਈ ਫੁੱਲ ਤਿਆਰੀ, ਜਿੱਥੇ ਲਿਆਂਦੇ ਕਾਟਨ ਦੇ ਠੰਡੇ ਠੰਡੇ ਡਿਜ਼ਾਈਨਰ ਸੂਟ। ਸਾਡੇ ਕੋਲ ਸਾਢੇ ਤਿੰਨ ਸੌ ਰੁਪਏ ਤੋਂ ਸੂਟ ਸ਼ੁਰੂ ਕਰਤੇ ਨਾ, ਬਾਜ਼ਾਰ ਸੱਤ ਸੌ ਦਾ ਮਿਲਦਾ। ਆਹ ਵੀ ਤੁਸੀਂ ਦੇਖ ਲਓ, ਜਿਹੜੀਆਂ ਕੁੜੀਆਂ ਇਸ ਵੇਲੇ ਪੜ੍ਹਦੀਆਂ, ਮਾਡਰਨ ਕੁੜੀਆਂ ਜਿਹੜੀਆਂ ਕਹਿੰਦੀਆਂ ਟੌਪ ਟੌਪ ਦੇ ਸੂਟ ਲੈਣੇ ਆ, ਬਾਜ਼ਾਰ ਦੇ ਵਿੱਚ ਜਾਓ, ਆਹ ਸੂਟ ਦਾ ਰੇਟ ਪਤਾ ਕਰੋ, ਦੋ ਦੋ ਹਜ਼ਾਰ ਰੁਪਏ ਦੇ ਸੂਟ ਮਿਲਦੇ ਆ। ਸਾਡਾ ਰੇਟ ਚੈੱਕ ਕਰੋ, ਦੋ ਹਜ਼ਾਰ ਵਾਲਾ ਸੂਟ ਕਰਤਾ ਸਾਢੇ ਅੱਠ ਸੌ ਦੇ ਵਿੱਚ। ਸੂਟ ਦੇ ਨਾਲ ਡਿਜ਼ਾਈਨਰ ਦੁਪੱਟੇ ਵੀ ਦੇ ਰਹੇ ਆ। ਚੈਲੰਜ ਕਰਦੇ ਆ, ਜੋ ਚੀਜ਼ ਤੁਹਾਨੂੰ ਸਾਡੇ ਕੋਲ ਮਿਲਣੀ ਆ ਪੂਰੇ ਪੰਜਾਬ 'ਚ ਘੁੰਮ ਲਿਓ, ਨਹੀਂ ਮਿਲਣੀ। ਬਾਈ ਜੀ ਫਾਇਦੇ ਕਰ ਦਿਓ, ਚੀਜ਼ਾਂ ਦਿਖਾ ਬੁਲਬੁਲ ਦੇ ਬੱਚੇ ਵਰਗੀਆਂ।
ਭਾਜੀ ਬੁਲਬੁਲ ਦੇ ਬੱਚੇ ਦੇ ਵਿਖਾਣੇ ਵਿਖਾਣੇ। ਇਸ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਚਾਹਨਾ ਵਾਂ ਕਿ ਜਿਸ ਤਰ੍ਹਾਂ ਸਾਡੇ ਆਂਢ ਗੁਆਂਢ ਕੋਈ ਸਭ ਭੈਣਾਂ ਸੋਚਦੀਆਂ ਕਿ ਬੜੇ ਬੜੇ ਵੱਡੇ ਸ਼ੀਸ਼ੇ ਲੱਗੇ ਹੋਏ ਨੇ, ਇੱਥੇ ਰੇਟ ਕੋਈ ਜ਼ਿਆਦਾ ਲੱਗਣਾ, ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਸਾਡੇ ਕੋਲ ਲੈ ਕੇ ਛੋਟੇ ਤਬਕੇ ਤੋਂ ਲੈ ਕੇ ਉੱਪਰ ਹਾਈ ਲੈਵਲ ਦਾ ਦਿੱਤਾ, ਅਸੀਂ ਸਾਢੇ ਤਿੰਨ ਸੌ ਸਟਾਰਟ ਕਰਕੇ ਦਵਾਂਗੇ ਤੁਹਾਨੂੰ ਸੂਟ, ਉੱਪਰ ਜਿੰਨਾ ਮਰਜ਼ੀ ਲੈ ਲਓ। ਜਿਸ ਤਰ੍ਹਾਂ ਭੈਣ ਅੱਜ ਕੱਲ੍ਹ ਸੋਚਦੀ ਹੈ ਕਿ ਮੈਂ ਭਾਜੀ ਕਿਸ ਤਰ੍ਹਾਂ ਸੂਟ ਲਵਾਂਗੀ, ਮੌਸਮ ਚੇਂਜ ਹੋ ਰਿਹਾ, ਇਸ ਕਰਕੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਸੂਟਾਂ ਨੂੰ ਤਿਆਰ, ਸਾਢੇ ਤਿੰਨ ਸੌ ਰੁਪਏ ਸੂਟ, ਨਾਲ ਪ੍ਰਿੰਟ ਸਲਵਾਰ। ਇਹ ਦੇਖੋ, ਡਿਜ਼ਾਈਨ ਦੇਖ ਲਓ, ਨਾਲ ਪ੍ਰਿੰਟ ਪਿਓਰ ਦੇ ਦੁਪੱਟੇ ਦੇ ਵਿੱਚ।
ਦੇਖੋ ਜੀ, ਬਾਜ਼ਾਰ ਦੇ ਵਿੱਚ ਚੰਗਾ ਤੌਲੀਆ ਲੈਣ ਚੱਲ ਜਾਓ, ਸਾਢੇ ਤਿੰਨ ਸੌ ਦਾ ਨਹੀਂ ਮਿਲਣਾ। ਮਾਤੂ ਸ਼੍ਰੀ ਦਸਤਾਰ ਨੇ ਸੋਹਣੇ ਸੋਹਣੇ ਰੰਗ ਦੁਪੱਟਿਆਂ ਦੇ ਨਾਲ ਸੂਟ ਕਰਤੇ ਸਾਢੇ ਤਿੰਨ ਸੌ ਦੇ ਵਿੱਚ। ਆਹ ਦਿਖਾਓ ਬਾਈ ਜੀ, ਦਿਖਾਓ ਡਿਜ਼ਾਈਨ ਦਿਖਾਓ।
ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਦੇਵਾਂਗੇ ਸਰਵੋਕਸੀ ਦੇ ਵਿੱਚ, ਨਾਲ ਦੇਵਾਂਗੇ ਦੁਪੱਟਾ। ਇਸ ਤੋਂ ਇਲਾਵਾ ਜਿੱਦਾਂ ਭੈਣ ਕਹਿੰਦੀ ਹੈ ਕਿ ਮੈਂ ਕੁਝ ਕਢਾਈ ਵਾਲੇ ਵੀ ਕੁਛ ਹੈ, ਕਢਾਈਆਂ ਨੂੰ ਧਿਆਨ ਦੇ ਵਿੱਚ ਰੱਖਦੇ ਡਾਰਕ ਸ਼ੇਡਾਂ ਦੇ ਵਿੱਚ ਨਾਲ ਦੁਪੱਟੇ ਲਾਏ ਕੋਟਾ ਡੋਰੀਆ ਦੇ। ਜਿਸ ਤਰ੍ਹਾਂ ਮੇਰੇ ਭੈਣ ਕਹਿੰਦੀ ਸਰਵੋਕਸੀ ਹੋਏ ਉੱਪਰ ਡੋਰੀਆ ਦੁਪੱਟੇ ਦੇ ਨਾਲ ਬਲੈਕ ਦੇ ਨਾਲ ਸੂਟ ਮੈਂ ਜੀ ਪਾਉਣਾ, ਬਲੈਕ ਸੂਟ ਉੱਤੇ ਕਢਾਈ ਹੋਵੇ ਵਾਈਟ ਕਲਰ ਦੀ। ਇਹ ਦੇਖੋ ਵਾਈਟ ਕਲਰ ਦੇ ਉੱਪਰ ਕਢਾਈ, ਨਾਲ ਦੁਪੱਟਾ ਡੋਰੀਆ, ਕਰਤੇ ਕਮਾਲ।
ਆਹ ਦੇਖੋ ਜੀ, ਰੰਗ ਵੀ ਚੈੱਕ ਕਰਿਓ, ਮਿੱਠੇ ਮਿੱਠੇ ਰੰਗ, ਗਲੇ ਦੇ ਬੜਾ ਸੋਹਣਾ ਡਿਜ਼ਾਈਨ, ਡਿਜ਼ਾਈਨ ਨਾਲ ਦੁਪੱਟਾ। ਮਤਲਬ ਐਦਾਂ ਦੇ ਡਿਜ਼ਾਈਨ ਤੁਹਾਨੂੰ ਸਾਡੇ ਕੋਲ ਬਹੁਤ ਸਾਰੇ ਮਿਲ ਜਾਣੇ। ਚੈਲੰਜ ਕਿਹੜੀ ਗੱਲ ਦਾ, ਰੇਟ ਜੋ ਸਾਡੇ ਹਨਾ ਨਹੀਂ ਮਿਲਣੇ, ਜਿੱਥੇ ਮਰਜ਼ੀ ਚੈੱਕ ਕਰ। ਦੇਖੋ ਆਹ ਸੂਟ ਚੈੱਕ ਕਰ ਲਓ ਜਿਹੜੇ
ਕਾਲਜ 'ਚ ਕੁੜੀਆਂ ਪੜ੍ਹਦੀਆਂ ਕਹਿੰਦੀ ਭਾਜੀ ਕਢਾਈ ਨਹੀਂ ਲੈਣੀ, ਅਸੀਂ ਲੈਣੇ ਆ ਡਿਜ਼ਾਈਨਰ ਸੂਟ। ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਡਿਜ਼ਾਈਨਰ ਸੂਟ ਪ੍ਰਿੰਟਿੰਗ ਦੇ ਉੱਪਰ ਬਣਾਇਆ। ਦੁਪੱਟੇ ਦਾ ਸਟਾਈਲ ਦੇਖੋ ਤੁਸੀਂ। ਕਾਲਜ ਦੇ ਵਿੱਚ ਕੁੜੀਆਂ ਨੂੰ ਧਿਆਨ ਵਿੱਚ ਰੱਖਦੇ ਉਹਨਾਂ ਵਾਸਤੇ ਸਪੈਸ਼ਲ ਆਈਟਮਾਂ ਬਣਾਈਆਂ। ਭੈਣਾਂ ਸੋਚਦੇ ਕੋਟਨ ਅਜੇ ਆਈ ਕਿ ਨਹੀਂ, ਇਸ ਕਰਕੇ ਕੋਟਨ ਅਸੀਂ ਪਹਿਲਾਂ ਹੀ ਬਣਾਈ ਹੋਈ ਆ ਆਪਣੇ ਤੁਹਾਡੇ ਵਾਸਤੇ।
ਦੇਖੋ ਜੀ, ਬਾਜ਼ਾਰ 'ਚ ਜਾ ਕੇ ਮੈਂ ਚੈਲੰਜ ਕਰਦਾ, ਸੂਟ ਦੀ ਫੋਟੋ ਖਿੱਚੋ, ਵੀਡੀਓ, ਰੇਟ ਪੁੱਛੋ। ਰੇਟ ਬਾਜ਼ਾਰ ਦਾ ਰੇਟ ਕਿੰਨਾ? ਪੰਦਰਾਂ ਸੌ ਰੁਪਈਆ। ਸਾਡਾ ਰੇਟ ਕੱਲੇ ਕੱਲੇ ਸੂਟ ਤੇ ਲਿਖ ਕੇ ਲਾਤਾ ਅੰਕਲ ਓਮ ਨੇ ਸਾਢੇ ਛੇ ਸੌ ਦੇ ਵਿੱਚ। ਪੰਦਰਾਂ ਸੌ ਵਾਲਾ ਸੂਟ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ ਦੇ ਦੇਣਾ, ਦੁਪੱਟੇ ਨਾਲ ਦਵਾਂਗੇ ਤੁਹਾਨੂੰ ਅਸੀਂ।
ਮੈਂ ਬਣਾਉਣਾ ਬੈਨ ਵਾਲਾ ਗਲਾ, ਮੈਨੂੰ ਡਿਜ਼ਾਈਨ ਦੋ ਕਿਦਾਂ। ਇਹ ਬੈਨ ਗਲੇ ਦੇ ਨਾਲ ਸਟਿਚਿੰਗ ਵਾਲਾ ਸੂਟ ਬਣਾਤਾ, ਨਾਲ ਦੁਪੱਟਾ ਲਾਤਾ ਪਿਓਰ ਦਾ। ਕਾਲਜ ਜਾਓ ਜਿਸ ਤਰ੍ਹਾਂ ਮਰਜੀ, ਚੰਡੀਗੜ੍ਹ ਪੜ੍ਹਦੀ ਕੋਈ ਕੁੜੀ, ਕੋਈ ਪੜ੍ਹਦੀ ਲਵਲੀ ਯੂਨੀਵਰਸਿਟੀ ਦੇ, ਇਹ ਉਹਨਾਂ ਨੂੰ ਸਪੈਸ਼ਲ ਧਿਆਨ ਦੇ ਵਿੱਚ ਰੱਖਦੇ ਆ, ਇਹ ਚੀਜ਼ਾਂ ਬਣਾਈਆਂ ਹੋਈਆਂ ਵਾ।
ਚਾਹੇ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਚਾਹੇ ਤੁਸੀਂ ਕਿਸੇ ਨੂੰ ਗਿਫਟ ਦੇਣੇ, ਤੇ ਤੁਹਾਡੇ ਕੋਲ ਬਹੁਤ ਸੁਨਹਿਰੀ ਮੌਕਾ। ਨਿੱਕੀਆਂ ਨਿੱਕੀਆਂ ਦੁਕਾਨਾਂ ਨਾਲੋਂ ਵੀ ਰੇਟ ਘੱਟ ਕਰਤੇ ਆ। ਅੰਕਲ ਓਮ ਮਾਤੂ ਸ਼੍ਰੀ ਦਸਤਾਰ ਦਾ ਇੱਕੋ ਹੀ ਸੁਪਨਾ ਵੀ ਜਿਹੜੇ ਬਾਜ਼ਾਰ 'ਚ ਲੋਕਾਂ ਦੀਆਂ ਲੁੱਟਾਂ ਹੋ ਰਹੀਆਂ, ਪੰਜਾਬ ਦੇ ਭੋਲੇ ਭਾਲੇ ਲੋਕਾਂ ਦੀਆਂ ਲੁੱਟਾਂ ਬੰਦ ਕਰਤੀਆਂ ਅੰਕਲ ਓਮ ਨੇ, ਲੁੱਟਾਂ ਬੰਦ ਕਰਤੀਆਂ।
ਮੈਂ ਲੈਣਾ ਆਲ ਓਵਰ ਸੂਟ, ਫੁੱਲਾਂ ਵਾਲਾ ਬਣਾਉਣਾ ਵਾ, ਸ਼ਰਾਰੇ ਗਰਾਰੇ ਵਾਲਾ ਬਣਾਉਣਾ ਅਨਾਰਕਲੀ ਸਟਾਈਲ।
ਹੂੰ
ਆਹ ਦੇਖੋ ਪਿਓਰ ਦੇ ਦੁਪੱਟੇ ਦੇ ਨਾਲ ਬਣਾ ਬਣਾਤਾ। ਆਹ ਲੋ ਬਨਾਰਸੀ ਦੁਪੱਟੇ ਦੇ ਨਾਲ ਕੋਟਨ ਦੇ ਵਿੱਚ ਤੇ ਕਮਾਲਾਂ ਹੀ ਕਰ ਛੜੀਆਂ, ਕਮਾਲਾਂ ਡਿਜ਼ਾਈਨਰ।
ਕੋਈ ਕਹਿੰਦਾ ਜੀ ਇਹ ਪਾਕਿਸਤਾਨ ਤੋਂ ਸੂਟ ਆ ਗਿਆ, ਕੋਈ ਕਹਿੰਦੇ ਦੁਬਈ ਤੋਂ ਆ ਗਿਆ, ਕੋਈ ਕਹਿੰਦੇ ਅਫਗਾਨਿਸਤਾਨ ਤੋਂ ਆ ਗਿਆ। ਰੇਟ ਪੱਚੀ ਸੌ ਰੁਪਈਆ, ਛੱਬੀ ਸੌ ਰੁਪਈਆ। ਸਾਡਾ ਰੇਟ ਹੈਗਾ ਜੀ ਸਿਰਫ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਦੇ ਨਾਲ ਦੁਪੱਟਾ ਵੀ ਚੈੱਕ ਕਰ ਲਓ। ਛੇਤੀ ਛੇਤੀ ਆ ਜਾਓ, ਫੁੱਲ ਤਿਆਰੀ ਕਰ ਲਈ ਜੀ, ਫੁੱਲ ਤਿਆਰੀ ਅਸੀਂ।
ਮੈਨੂੰ ਬੇਬੀਆਂ ਕਹਿੰਦੀਆਂ ਸਾਰਾ ਕੁਝ ਤੇ ਕੁੜੀਆਂ ਵਾਸਤੇ ਦੇਤਾ, ਸਾਡੇ ਵਾਸਤੇ ਕੀ ਏ? ਉਹਨਾਂ ਵੱਲ ਧਿਆਨ ਵਿੱਚ ਰੱਖਦੇ ਟੂ ਬਾਈ ਟੂ the cotton full printing ਦੇ ਵਿੱਚ ਦੇਖੋ ਛੋਟਾ ਛੋਟਾ ਫੁੱਲ ਹੋਏ, ਦੁਪੱਟਾ ਨਾਲ ਹੋਏ ਮਸਲੀਨ ਦਾ। ਉਹਨਾਂ ਨੂੰ ਬੀਬੀਆਂ ਨੂੰ ਧਿਆਨ ਵਿੱਚ ਰੱਖਦੇ ਆਏ ਆ, ਇਹ ਚੀਜ਼ਾਂ ਹੀ ਆਪ ਖੁਦ ਤਿਆਰ ਕਰਾਈਆਂ, ਆਮ ਦੁਕਾਨਾਂ ਤੋਂ ਇਹ ਚੀਜ਼ਾਂ ਨਹੀਂ ਮਿਲਣੀਆਂ।
ਦੇ ਦੇਖੋ ਜੀ, ਬੀਬੀਆਂ ਵੀ ਖੁਸ਼ ਕਰਾਂਗੇ, ਭੈਣਾਂ ਵੀ ਖੁਸ਼ ਕਰਾਂਗੇ, ਭਰਜਾਈਆਂ ਵੀ ਖੁਸ਼ ਕਰਾਂਗੇ, ਭੂਆ ਵੀ ਖੁਸ਼ ਕਰਾਂਗੇ, ਮਾਸੀ ਵੀ ਖੁਸ਼ ਕਰਾਂਗੇ, ਤਾਈ ਵੀ ਖੁਸ਼ ਕਰਾਂਗੇ। ਆਹ ਚੀਜ਼ਾਂ ਤਾਂ ਦੇਖੋ ਯਾਰ, ਇਹ ਆਮ ਦੁਕਾਨਾਂ ਤੇ ਨਹੀਂ ਮਿਲਣੇ। ਨਵੇਂ ਨਵੇਂ ਡਿਜ਼ਾਈਨ ਦਿਖਾ ਰਹੇ ਆ। ਹੋਰ ਤੁਸੀਂ ਦੁਕਾਨ ਤੇ ਜਾਂਦੇ ਹੋ, ਸ਼ੋਰੂਮ ਤੇ ਜਾਂਦੇ, ਤੁਹਾਨੂੰ ਪਿਛਲੇ ਸਾਲ ਦੇ ਡਿਜ਼ਾਈਨ ਮਿਲਦੇ ਆ, ਪਿਛਲੇ ਸਾਲ ਦਾ ਕੱਪੜਾ। ਇਹ ਨਵਾਂ ਸਟੋਰ ਆ, ਨਵਾਂ ਸਟਾਕ ਆ, ਨਵਾਂ ਮਾਲ ਆ, ਰੇਟ ਮਿੱਟੀ ਦੇ ਭਾਅ ਕਰਤੇ ਜੀ, ਮਿੱਟੀ ਦੇ। ਓਏ ਹੋਏ ਹੋਏ ਹੋਏ, ਆਹ ਦੇਖੋ ਬੁਲਬੁਲ ਦਾ ਬੱਚਾ, ਇਹ ਸੂਟ ਕਾਹਦਾ ਇਹ?
ਆਹ ਦੇਖੋ ਸੂਟ ਬੁਲਬੁਲ ਦਾ ਬੱਚਾ ਨਾਲ ਪੈ ਆਲ ਓਵਰ ਨਾਲ ਮੈਚਿੰਗ ਚਾਹੀਦਾ। ਮੈਂ ਬਣਾਉਣਾ ਨਾਲ ਸ਼ਰਾਰਾ, ਮੈਨੂੰ ਦੋ ਕੰਟਰਾਸਟ ਦੁਪੱਟਾ, ਸਰਵੋਕਸ ਦਾ ਦੁਪੱਟਾ ਲਾਤਾ, ਕਮਾਲ ਕਰਤੀ ਕਾਰੀਗਰ ਨੇ। ਗਰਮੀ ਨੂੰ ਖਾਸ ਧਿਆਨ ਦੇ ਵਿੱਚ ਰੱਖਤੇ ਸੂਟ। ਇਹ ਸੂਟ ਪਾ ਲਓ, ਪੱਖੇ ਬੰਦ ਕਰ ਦਿਓ, ਪੱਖੇ ਦੀ ਲੋੜ ਕੋਈ ਨਹੀਂ।
ਆਹ ਦੇਖੋ ਜੀ, ਮੈਂ ਕਿਹਾ ਆ ਵੀ ਚੈੱਕ ਕਰ ਲਓ, ਦੋ ਹਜ਼ਾਰ ਰੁਪਈਆ ਜੀ, ਬਾਈ ਸੌ ਰੁਪਈਆ ਜੀ, ਦੁਪੱਟਾ ਬੜਾ ਸੋਹਣਾ ਜੀ, ਇਹ ਚੌਵੀ ਸੌ ਰੁਪਈਆ। ਪਰ ਇੱਥੇ ਕੁਛ ਨਹੀਂ ਹੋਣਾ, ਇੱਥੇ ਚੌਵੀ ਚੌਵੀ ਸੌ ਵਾਲੇ ਦੋ ਦੋ ਹਜ਼ਾਰ ਵਾਲੇ ਸੂਟ ਕਰਤੇ ਸਾਢੇ ਅੱਠ ਸੌ ਚ। ਦੇਣ ਲੈਣ ਦਾ ਕੱਪੜਾ ਲੈਣਾ ਗਾਰੰਟੀ ਦੇ ਨਾਲ ਚੈਲੰਜ ਕਰਦੇ ਆ। ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਬਾਜ਼ਾਰ ਚ ਲੈਣਾ ਇਦਾਂ ਦਾ ਹੈਵੀ ਡਿਜ਼ਾਈਨ, ਇੱਥੇ ਤੁਹਾਨੂੰ ਅਸੀਂ ਦਵਾਂਗੇ ਵੀਹ ਹਜ਼ਾਰ ਰੁਪਏ ਚ। ਫਾਇਦਾ ਤੁਹਾਡਾ ਕਰਨਾ, ਠੋਕ ਬਜਾਇਆ ਕਰਨਾ, ਡਿਜ਼ਾਈਨ ਵੀ ਚੰਗੇ ਦੇਣੇ ਆ। ਚੈੱਕ ਕਰੋ,
ਏਸੀ ਬੰਦ ਕਰ ਦਿਓ, ਪੱਖਾ ਬੰਦ ਕਰ ਦਿਓ। ਕਹਿਣ ਕਹਿੰਦੇ ਗਰਮੀ ਬੜੀ ਲੱਗਦੀ ਏ। ਮੈਂ ਕਿਹਾ ਸੂਟ ਪਾ ਲਓ, ਜੇ ਕਿਤੇ ਗਰਮੀ ਲਾਗੇ ਦੀ ਵੀ ਲੰਘ ਜਾਏ ਕਿਤੇ ਭਰਾ ਨੂੰ ਲਿਓ ਫੜ। ਇਹ ਸੂਟ ਜਿਹੜਾ ਪਾਇਆ ਤੇ ਪੱਖੇ ਬੰਦ ਕਰਨੇ। ਆਹਾ ਹਾ, ਕਿਆ ਸੂਟ ਹੈ, ਵੇਖੋ ਨਾਲ ਪੱਟੀ ਦਿੱਤੀ ਹੋਈ ਏ, ਨਾਲ ਦੁਪੱਟਾ ਪਿਓਰ ਦਾ, ਕੋਈ ਸੈਮੀ ਨਹੀਂ, ਛੋਟੀ ਛੋਟੀ ਬੂਟੀ ਏ, ਜਿਹੜਾ ਮਰਜ਼ੀ ਤਬਕੇ ਵਾਲਾ ਪਾ ਲੇ।
ਜਿਹੜੇ ਚੰਡੀਗੜ੍ਹ ਵਾਲੀਆਂ ਕੁੜੀਆਂ, ਜਿਹੜੀਆਂ ਮੋਹਾਲੀ ਵਾਲੀਆਂ ਕੁੜੀਆਂ, ਲੁਧਿਆਣਾ, ਬਠਿੰਡਾ, ਅੰਮ੍ਰਿਤਸਰ, ਬਟਾਲਾ, ਜਿਹੜੀਆਂ ਰਾਇਲ ਘਰਾਂ ਦੀਆਂ ਕੁੜੀਆਂ, ਉਹ ਇਦਾਂ ਦੀਆਂ ਚੀਜ਼ਾਂ ਚਾਹੁੰਦੀਆਂ। ਇਹ ਜਦੋਂ ਰੇਟ ਤੁਸੀਂ ਪਤਾ ਕਰਨ ਜਾਂਦੇ ਹੋ ਬਾਈ ਜੀ, ਬਹੁਤ ਲੁੱਟ ਹੁੰਦੀ ਆ, ਪਰ ਇੱਥੇ ਤੁਹਾਡੇ ਫਾਇਦੇ ਹੋਣੇ ਆ ਅੱਠ ਅੱਠ ਸੌ, ਨੌ ਨੌ ਸੌ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ। ਦੇਖੋ ਕਾਟਨ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਸੰਦੀਪ ਭਾਜੀ, ਪਟਾਕੇ ਦਾ ਇਹਨਾਂ 'ਚ ਪਾਓ, ਲੁੱਟ ਇਹਨਾਂ ਸੂਟਾਂ 'ਚ ਬਹੁਤ ਹੁੰਦੀ ਬਾਜ਼ਾਰ 'ਚ।
ਸਭ ਤੋਂ ਵੱਡੀ ਲੁੱਟ ਹੁੰਦੀ ਹੈ ਜੀ ਕਰੇਵ ਦੇ ਸੂਟਾਂ ਤੇ। ਆਹ ਚੱਕੋ ਜੀ, ਪਾਰਟੀ ਵੇਅਰ ਸੂਟ ਲੈ ਕੇ ਆ ਗਿਆ। ਮਾਰਕੀਟ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੇਟ ਆ, ਨਾਲ ਚਨੌਣ ਦੇ ਦੁਪੱਟੇ ਕੱਟ ਵਰਕ ਦੇ ਲਾ ਕੇ। ਚੈੱਕ ਕਰ ਲਓ, ਹੈਂਡ ਵਰਕ ਹੋਇਆ। ਰੇਟ ਕਿੰਨਾ? ਪੰਦਰਾਂ ਸੌ ਰੁਪਿਆ ਜੀ, ਪੰਦਰਾਂ ਸੌ ਰੁਪਿਆ। ਆ ਵੀ ਚੈੱਕ ਕਰੋ ਜੀ, ਵਿਆਹ ਸ਼ਾਦੀਆਂ ਦੇ ਸੂਟ ਲੈਣੇ ਆ, ਵਰੀ ਬਣਾਉਣੀ ਹੈ, ਤੁਸੀਂ ਆਪ ਵਿਆਹ ਸ਼ਾਦੀ ਦੇ ਪਾ ਕੇ ਜਾਣਾ। ਆ ਚੱਕੋ ਜੀ, ਨੈਚੁਰਲ ਕਰੇਵ ਦੇ ਸੂਟ ਆ ਗਏ ਆ ਭਾਜੀ, ਪੰਦਰਾਂ ਸੌ ਰੁਪਏ ਦਾ ਰੇਟ ਆ, ਪੰਦਰਾਂ ਸੌ ਰੁਪਿਆ ਜੀ। ਆ ਵੀ ਚੈੱਕ ਕਰੋ,
ਦੇਖੋ ਜੀ, ਰੰਗ ਚੈੱਕ ਕਰੋ, ਗਲੇ ਦੇ ਕੰਮ ਚੈੱਕ ਕਰੋ ਕਿੰਨਾ ਸੋਹਣਾ ਐਨ। ਮੈਂ ਕਿਹਾ ਸ਼ਾਈਨਿੰਗ ਚੈੱਕ ਕਰ ਲਓ। ਆਹ ਫੋਟੋ ਵਾਲਾ ਸੂਟ, ਬੁਟੀਕ ਵਾਲਾ ਸੂਟ, ਇਦਾਂ ਕਹਿ ਕਹਿ ਕੇ ਪੈਂਤੀ ਪੈਂਤੀ ਸੌ ਰੁਪਈਆ ਦੁਕਾਨਦਾਰ ਮਿੰਟ 'ਚ ਲੈ ਲੈਂਦਾ। ਸਾਡੇ ਕੋਲ ਪੈਂਤੀ ਸੌ ਵਾਲਾ ਸੂਟ ਸਤਾਰਾਂ ਸੌ ਪੰਜਾਹ 'ਚ ਮਿਲਣਾ, ਲਿਖ ਕੇ ਲਾਇਆ। ਇੱਥੇ ਲੁੱਟ ਨਹੀਂ ਹੁੰਦੀ। ਜਿਹੜਾ ਵੀ ਸੂਟ ਸਾਢੇ ਤਿੰਨ ਸੌ ਲੈ ਲਓ, ਭਾਵੇਂ ਪੈਂਤੀ ਹਜ਼ਾਰ ਲੈ ਲਓ, ਭਾਵੇਂ ਵੀਹ ਹਜ਼ਾਰ ਦਾ, ਕੱਲੇ ਕੱਲੇ ਸੂਟ ਤੇ ਰੇਟ ਲਿਖਿਆ ਆ, ਕਿਉਂਕਿ ਤੁਹਾਡੀ ਲੁੱਟ ਨਹੀਂ ਕਰਨੀ ਹੈਗੀ। ਹੋਰ ਪਾਸੇ ਜਾਂਦੇ ਹੋ, ਮੰਗਦੇ ਕੁਛ ਹੋਰ ਆ, ਦਿੰਦੇ ਕੁਛ ਹੋਰ ਆ, ਤੁਹਾਡੇ ਟੀਕੇ ਲੈ ਜਾਂਦੇ ਭਾਰੇ ਭਾਰੇ।
ਆ ਵੀ ਚੈੱਕ ਕਰੋ ਜੀ, ਨੈਚੁਰਲ ਕਰੇਵ ਦਾ ਸੂਟ ਹੈ ਜੀ, ਘੇਰਾ ਬਣਿਆ ਹੋਇਆ ਸ਼ਾਨਦਾਰ, ਦੁਪੱਟਾ ਕਿੰਨਾ ਪਿਆਰਾ ਬਣਿਆ ਹੋਇਆ।
ਲੋਕੀ ਇਸ ਕਰਕੇ ਖੁਸ਼ ਆ, ਕਹਿੰਦੇ ਜਦੋਂ ਅਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣ ਜਾਂਦੇ ਸਾਨੂੰ ਵੀਹ ਹਜ਼ਾਰ 'ਚ ਮਿਲਦਾ, ਜਦੋਂ ਲੱਖ ਰੁਪਏ ਦਾ ਕੱਪੜਾ ਲੈਣ ਜਾਂਦੇ ਸਾਨੂੰ ਚਾਲੀ ਹਜ਼ਾਰ 'ਚ ਮਿਲਦਾ।
ਸੱਠ ਸੱਠ ਹਜ਼ਾਰ ਰੁਪਇਆ ਲੱਖ ਲੱਖ ਪਿੱਛੇ ਵੱਜਦਾ। ਇਸੇ ਲੋਕੀ ਦੂਰੋਂ ਦੂਰੋਂ ਆਉਂਦੇ ਆ, ਲੋਕ ਗੱਡੀਆਂ ਭਰ ਭਰ ਕੇ ਆ ਰਹੇ ਆ, ਸਕੂਟਰ, ਮੋਟਰਸਾਈਕਲ, ਬੱਸਾਂ 'ਚ ਜਿੱਦਾਂ ਹੀ ਜੇ ਤੋਂ ਆ ਹੁੰਦਾ ਇੱਥੇ ਆ ਰਹੇ ਆ। ਤੁਸੀਂ ਵੀ ਆ ਜਾਓ, ਫਾਇਦੇ ਠੋਕ ਵਜਾ ਕੇ ਕਰਨੇ ਆ। ਉਹ ਚੈੱਕ ਕਰੋ,
ਦੇਖੋ ਜੀ, ਐਨ ਆਰ I suit ਆ ਗਿਆ ਜੀ। ਆ ਚੈੱਕ ਕਰੋ ਜੀ, ਫੋਰ ਸਾਈਡ ਦੇ ਦੁਪੱਟੇ ਆ। ਅੰਬਾਲਾ, ਦਿੱਲੀ, ਚੰਡੀਗੜ੍ਹ, ਲੁਧਿਆਣਾ ਭੁੱਲ ਜਾਓਗੇ, ਕਾਦੀਆਂ ਯਾਦ ਰਹੂਗਾ ਕਾਦੀਆਂ। ਆ ਵੀ ਚੈੱਕ ਕਰੋ ਜੀ, ਹੈਂਡ ਵਰਕ ਨਾਲ ਬਣਿਆ ਹੋਇਆ ਸੂਟ। ਦੇਖੋ ਜੀ ਕਿੰਨਾ ਸੋਹਣਾ ਪੈਨਲ ਬਣਿਆ, ਕਿੰਨਾ ਸੋਹਣੇ ਬਾਜੂ ਬਣਿਆ। ਵਰਕ ਪਿਓਰ ਦੇ ਸੂਟ ਆ ਭਾਜੀ, ਪਿਓਰ ਦੇ ਸੂਟ ਇਹ।
ਇਹ ਸੂਟ ਉਹ ਆ ਜਿਹੜੇ ਤੁਹਾਡੇ ਕੋਲੋਂ ਪੈਂਤੀ ਪੈਂਤੀ ਹਜ਼ਾਰ, ਤੀਹ ਤੀਹ ਹਜ਼ਾਰ ਰੁਪਇਆ ਦੁਕਾਨਦਾਰ ਮੰਗਦੇ ਆ। ਆ ਵੀ ਚੈੱਕ ਕਰੋ, ਬਹੁਤ ਸੋਹਣਾ ਕੰਮ, ਬਹੁਤ ਸੋਹਣਾ ਰੰਗ, ਬਹੁਤ ਸੁਪਰ ਡਿਜ਼ਾਈਨ। ਰੇਟ ਪੱਚੀ ਹਜ਼ਾਰ ਨਹੀਂ ਹੈਗਾ ਇਹਦਾ, ਪੰਦਰਾਂ ਹਜ਼ਾਰ ਵੀ ਹੈ ਨਹੀਂ, ਦਸ ਹਜ਼ਾਰ ਵੀ ਹੈ ਨਹੀਂ, ਅਠਾਨਵੇਂ ਸੌ ਵੀ ਹੈ ਨਹੀਂ। ਰੇਟ ਬਹੁਤ ਮਿੱਠੇ ਮਿੱਠੇ ਆ, ਤੁਸੀਂ ਆ ਜਾਓ, ਫਾਇਦੇ ਕਰਕੇ ਭੇਜਣੇ। ਆਹ ਦੇਖੋ ਤਾਂ ਯਾਰ ਕਿੰਨਾ ਸੋਹਣਾ ਸੂਟ ਆ।
ਦੇਖੋ ਜੀ ਹੈਂਡ ਵਰਕ ਦੇਖੋ ਭਾਈ ਦੁਪੱਟੇ ਤੇ ਕਿੰਨਾ ਸੋਹਣਾ ਹੋਇਆ, ਫੋਰ ਸਾਈਡ ਵਰਕ ਹੋਇਆ ਹੈਂਡ ਵਰਕ ਦਾ।
ਮਤਲਬ
ਆ ਤੁਸੀਂ ਚੈੱਕ ਕਰੋ ਜੀ ਪੈਨਲ, ਸਾਰਾ ਜ਼ੀਰੋ ਟਾਂਕੇ ਦਾ ਕੰਮ ਹੋਇਆ, ਹੈਂਡ ਵਰਕ ਦਾ ਕੰਮ ਤੇ ਸੂਟ ਮੈਂ ਕਹਿੰਦਾ ਨਜ਼ਾਰੇਦਾਰ ਆ, ਨਜ਼ਾਰੇਦਾਰ।
ਦੇਖੋ ਭਾਰੇ ਭਾਰੇ ਸੂਟਾਂ ਦੇ ਵਿੱਚ ਵੀ ਵੈਰਾਈਟੀਆਂ ਚੈੱਕ ਕਰ ਲਓ। ਮਿਡਲ ਏਜ ਲਈ, ਬਜ਼ੁਰਗਾਂ ਦੇ ਲਈ, ਹਰ ਇੱਕ ਦੇ ਲਈ ਸਾਡੇ ਕੋਲ ਡਿਜ਼ਾਈਨ ਆ। ਇਹ ਨਹੀਂ ਵੀ ਸਾਡੇ ਕੋਲ ਪੰਜ ਸੌ, ਸੱਤ ਸੌ, ਅੱਠ ਸੌ ਤੋਂ ਬਾਅਦ ਹੱਥ ਖੜ ਜਾਣੇ, ਨਾ, ਹੱਥ ਨਹੀਂ ਖੜੇ ਹੋਣੇ। ਹੱਥ ਜੋੜ ਕੇ ਸਸਤੇ ਰੇਟ ਦੇ ਵਿੱਚ ਵਧੀਆ ਕੱਪੜਾ ਸਾਨੂੰ ਅਸੀਂ ਦੇਣਾ ਆ।
ਰਾਇਲ ਬਲੂ ਚੈੱਕ ਕਰੋ ਜੀ, ਰਾਇਲ ਬਲੂ ਦਾ ਦੇਖੋ ਜੀ ਪੂਰਾ ਪੈਨਲ ਬਣਿਆ ਹੋਇਆ, ਡਿਜ਼ਾਈਨਰ ਦੁਪੱਟੇ ਹੋਏ, ਫੋਰ ਸਾਈਡ ਵਰਕ ਹੈ। ਆ ਨਵੀਆਂ ਤੇ ਨਵੇਲੀਆਂ ਚੀਜ਼ਾਂ ਕਹਿੰਦੇ ਹੁਣ ਕੋਈ ਭੂਆ ਨਾਰਾਜ਼ ਨਹੀਂ ਹੋਣ ਦੇਣੀ, ਕੋਈ ਮਾਸੀ ਨਾਰਾਜ਼ ਨਹੀਂ ਹੋਣ ਦੇਣੀ, ਸਾਰਿਆਂ ਨੂੰ ਇੱਕੋ ਛੱਤ ਤੋਂ ਸੂਟ ਪਸੰਦ ਆਉਣੇ ਆ।
ਵੈਸੇ ਵੀ ਅਸੀਂ ਮਾਝੇ ਦੀ ਧਰਤੀ ਕਾਦੀਆਂ ਤੇ ਆ। ਮਾਝੇ ਵਾਲੇ ਭਾਊਆਂ ਦੀ ਗੱਲ ਬੜੀ ਮਸ਼ਹੂਰ ਆ, ਕਹਿੰਦੇ ਬੀਬੀਆਂ ਖੁਸ਼ ਕਰਕੇ ਰੱਖਦੇ ਆ। ਕਹਿੰਦੇ ਭਾਵੇਂ ਦਸ ਹਜ਼ਾਰ ਦਾ ਸੂਟ ਹੋਵੇ, ਭਾਵੇਂ ਵੀਹ ਦਾ ਹੋਵੇ, ਪਰਵਾਹ ਨਹੀਂ ਕੋਈ, ਇੱਕ ਵਾਰੀ ਪਸੰਦ ਆਉਣਾ ਚਾਹੀਦਾ। ਦੇਖੋ ਜੀ, ਤੁਹਾਡੇ ਪਸੰਦ ਵਾਲੀਆਂ ਚੀਜ਼ਾਂ ਅਸੀਂ ਲੈ ਕੇ ਆਏ ਆ, ਪਰ ਤੁਹਾਡਾ ਜੇਬਾਂ ਤੇ ਡਾਕਾ ਨਹੀਂ ਮਾਰਨਾ। ਆ ਕੱਪੜਾ ਨਵਾਂ ਆ ਗਿਆ ਆ, ਇਹਦੇ ਉੱਤੇ ਹੈਵੀ ਡਿਜ਼ਾਈਨ ਕਰਤਾ ਆ, ਓਰੀਜਨਲ ਪੀਸ ਦੇਣਾ ਆ, ਕਾਪੀ ਦੇ ਅਸੀਂ ਨੇੜੇ ਨਹੀਂ ਜਾਂਦੇ, ਰੇਟ ਘੱਟ ਲੈਣਾ। ਇਸ ਕਰਕੇ ਲੋਕ ਦੂਰੋਂ ਦੂਰੋਂ ਆ ਰਹੇ ਆ। ਆ ਦੇਖੋ ਨਾ ਯਾਰ ਕਿੰਨੇ ਸੋਹਣੇ ਸੋਹਣੇ ਰੰਗ ਆ। ਹੁਣ ਤੋਂ ਉਡੀਕਦੇ ਕੀ ਹੋ ਤੁਸੀਂ? ਬਸ ਪਹੁੰਚ ਜਾਓ ਛੇਤੀ ਛੇਤੀ। ਜੋ ਫਾਇਦਾ ਤੁਹਾਡਾ ਇੱਥੇ ਹੋਣਾ ਹੋਰ ਕਿਸੇ ਨੇ ਨਹੀਂ ਕਰਨਾ। ਸੂਟਾਂ ਦੇ ਫਾਇਦਾ ਹੋ ਗਿਆ। ਤੁਸੀਂ ਹੁਣ ਸੋਚਦੇ ਹੋਣੇ ਵੀ ਰੈਡੀਮੇਡ ਡਰੈਸਾਂ ਹੈਗੀਆਂ ਹੈਗੀਆਂ, ਲਹਿੰਗੇ ਉਹ ਵੀ ਹੈਗੇ ਆ, ਉਹ ਦਿਖਾਓ ਪਹਿਲਾਂ ਉਧਰ।
ਲੋ ਜੀ, ਡਰੈਸਾਂ ਦੇ ਵਿੱਚ ਭਾਰੀ ਫਾਇਦਾ ਕਰ ਦਿੰਦੇ ਆ। ਚੈੱਕ ਕਰੋ ਜੀ ਰੇਟ ਕਿੰਨਾ ਲੱਗਾ, ਬੱਤੀ ਸੌ ਨੜਿਨਵੇਂ। ਤਿੰਨ ਤਿੰਨ ਚਾਰ ਚਾਰ ਹਜ਼ਾਰ ਤੁਸੀਂ ਰੈਂਟ ਭਰਦੇ ਹੋ ਡਰੈਸਾਂ ਦਾ, ਹੁਣ ਰੈਂਟ ਭਰਨ ਦੀ ਲੋੜ ਨਹੀਂ ਹੈ ਕਿਉਂਕਿ ਮਾਤੂ ਸ਼੍ਰੀ ਦਸਤਾਰ ਅੰਕਲੋਂ ਲੈ ਕੇ ਆ ਗਿਆ ਬੱਤੀ ਬੱਤੀ ਸੌ ਰੁਪਏ ਦੀਆਂ ਡਰੈਸਾਂ ਜੀ।
ਲਓ ਜੀ, ਤੁਸੀਂ ਲੈਣੇ ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਹਰ ਇੱਕ ਦੇ ਵਿੱਚ ਬਹੁਤ ਸੁਪਰ ਸੁਪਰ ਡੀਲਸ ਦੇ ਦਿੱਤੀਆਂ ਤੁਹਾਨੂੰ ਅਸੀਂ। ਸਾਡੇ ਕੋਲ ਸਾਈਜ਼ ਵੀ ਸਾਰੇ ਆ। ਇਹਦਾ ਰੇਟ ਬਾਜ਼ਾਰ 'ਚ ਹੈਗਾ ਪਚਾਸੀ ਸੌ, ਸਾਡਾ ਰੇਟ ਕਿੰਨਾ? ਅਠੱਤੀ ਸੌ। ਇਸ ਲਈ ਕਹਿੰਦੇ ਆ ਵੀ ਆ ਜਾਓ ਭਾਈ, ਆ ਦੇਖੋ ਚੀਜ਼ਾਂ।
ਆ ਵੀ ਚੈੱਕ ਕਰੋ ਜੀ ਲੌਂਗ ਡਰੈਸ ਦੇਖੋ ਜੀ ਕਿੰਨੀ ਸ਼ਾਨਦਾਰ ਬਣੀ ਆ। ਛੇ ਛੇ ਸੱਤ ਸੱਤ ਹਜ਼ਾਰ ਰੁਪਏ ਇਹਨਾਂ ਦਾ ਰੈਂਟ ਲੈਂਦੇ ਆ, ਪਰ ਇਹ ਵੀ ਤਿੰਨ ਹਜ਼ਾਰ ਰੁਪਏ 'ਚ ਦੇ ਦੇਣੀ ਆ। ਆ ਵੀ ਚੈੱਕ ਕਰੋ ਜੀ ਲੌਂਗ ਡਰੈਸ ਦੇ ਨਾਲ ਲੌਂਗ ਕੁੜਤੀ ਦੇ ਨਾਲ ਸ਼ਰਾਰਾ, ਨਵੀਆਂ ਚੀਜ਼ਾਂ, ਨਵੇਂ ਰੰਗ, ਤੁਹਾਡੀ ਮਨਪਸੰਦੀ ਦੇ ਰੰਗ।
ਦੇਖੋ ਜੀ, ਜਿੰਨੀ ਬਾਜ਼ਾਰ ਦੇ ਵਿੱਚ ਸਮਾਈ ਚੱਲਦੀ ਆ, ਉਦੋਂ ਵੀ ਸਸਤੇ ਰੇਟਾਂ ਤੇ ਅਸੀਂ ਤੁਹਾਨੂੰ ਰੈਡੀਮੇਡ ਚੀਜ਼ਾਂ ਦੇ ਦੇਣੀਆਂ। ਦੇਣੀਆਂ ਵੀ ਉਹ ਆ ਜਿਹੜੇ ਕੱਪੜਾ ਤੁਹਾਡੇ ਪਾਇਆ ਹੋਵੇ ਤੁਹਾਨੂੰ ਜਚੇ। ਰੰਗ ਬਹੁਤ ਸਾਰੇ ਆ ਗਏ ਆ, ਵੈਰਾਈਟੀਆਂ ਸਾਰੀਆਂ ਆ ਗਈਆਂ। ਦੇਖੋ, ਸਾਡੇ ਕੋਲ ਸ਼ਰਾਰੇ ਦੇ ਨਾਲ ਗਰਾਰੇ ਵੀ ਬੜੇ ਹੈਵੀ ਹੈਵੀ ਆ। ਦੇਖੋ, ਲੁੱਕ ਚੈੱਕ ਕਰ ਲਓ ਕਿੰਨੀ ਸੋਹਣੀ ਆ। ਤੁਸੀਂ ਇੱਕ ਵਾਰੀ ਆਓ, ਜਿੰਨੇ ਦੇ ਬਾਜ਼ਾਰ ਚ ਆ ਕੇ ਤੁਸੀਂ ਕਿਰਾਏ ਤੇ ਡਰੈਸਾਂ ਲੈਣੀਆਂ, ਉਦੋਂ ਵੀ ਸਸਤੇ ਰੇਟਾਂ ਤੇ ਤੁਸੀਂ ਮੁੱਲ ਲੈ ਕੇ ਜਾ ਸਕਦੇ, ਤੁਹਾਡਾ ਆਪਣਾ ਬਣੂਗਾ। ਆਹ ਦੇਖੋ ਡਿਜ਼ਾਈਨ।
ਆ ਵੀ ਚੈੱਕ ਕਰੋ ਜੀ, ਸੁਪਰ ਸਟਾਈਲਿਸ਼ ਹੈ ਜੀ, ਸ਼ਰੱਗ ਦੇ ਨਾਲ ਗਾਊਨ ਬਣਿਆ ਹੋਇਆ, ਕਿੰਨਾ ਸ਼ਾਨਦਾਰ ਪਿਆਰਾ। ਆਹ ਵਰਕ ਦੇਖ ਲਓ ਜੀ ਕਿੰਨਾ ਸੋਹਣਾ ਹੋਇਆ ਵਾ, ਵਾਈਟ ਕਲਰ ਦਾ ਵਰਕ ਹੋਇਆ, ਨਵੀਂ ਚੀਜ਼। ਇਹ ਵੀ ਕੋਈ ਦਸ ਬਾਰਾਂ ਹਜ਼ਾਰ ਨਹੀਂ, ਛੇ ਹਜ਼ਾਰ ਪੈਂਹਠ ਸੌ ਰੁਪਏ ਦੇ ਵਿੱਚ।
ਲਓ ਜੀ, ਕੁੜੀਆਂ ਕਹਿੰਦੀਆਂ ਕਿ ਅਸੀਂ ਡਾਰਕ ਰੰਗ ਪਾ ਪਾ ਗਏ ਆ ਥੱਕ, ਸਾਨੂੰ ਕੁਛ ਲਾਈਟ ਦੇ ਵਿੱਚ ਦਿਓ ਚੀਜ਼ਾਂ। ਉਹਨਾਂ ਨੂੰ ਧਿਆਨ ਵਿੱਚ ਰੱਖਦੇ ਆ ਬਣਾਇਆ ਇਹ ਚੀਜ਼ਾਂ। ਵਾਈਟ ਕਲਰ ਦਾ ਸਪੈਸ਼ਲ ਚੀਜ਼ ਬਣਾਈ ਹੈ ਆਪ ਕਾਰੀਗਰ ਨੇ, ਮਨ ਲਾ ਕੇ ਕੀਤਾ ਹੋਇਆ ਕੰਮ, ਨਾਲ ਬਣਾਇਆ ਪਲਾਜ਼ੋ। ਆਈਡੀਆਂ ਟੌਪ ਤੋਂ ਟੌਪ ਦੀਆਂ। ਭੈਣ ਕਹਿੰਦੀ ਹੈਂਡ ਵਰਕ ਦਾ ਕੰਮ ਹੋਏ, ਨਾਲ ਮੈਂ ਪਾਉਣਾ ਪਲਾਜ਼ੋ, ਸ਼ਰਾਰਾ, ਗਰਾਰਾ, ਉਹ ਵੀ ਚੀਜ਼ ਹੈ। ਇਸ ਤੋਂ ਬਾਅਦ ਕਿਤੇ ਭਾਜੀ ਇਹ ਚੀਜ਼ਾਂ ਤੁਸੀਂ ਸਾਨੂੰ ਵਿਖਾਈਆਂ ਵਿਖਾਈਆਂ, ਕੋਈ ਸੈਮੀ ਸਟਿਚ ਦੇ ਵੀ ਆਈਡੀਆ ਹੈਗੇ। ਮੈਂ ਕਿਹਾ ਸੈਮੀ ਸਟਿਚ ਦੇ ਢੇਰ ਲਗਾ ਦੇਵਾਂਗੇ ਢੇਰ। ਸੈਮੀ ਸਟਿਚ ਦੇ ਵਿੱਚ ਸਾਡੇ ਕੋਲ ਸੌ ਤੋਂ ਵੱਧ ਡਿਜ਼ਾਈਨ ਹੈਗੇ ਨੇ। ਦੁਪੱਟੇ ਕੰਟਰਾਸਟ ਦੇ ਦਿਆਂਗੇ। ਤੁਸੀਂ ਬਣਾ ਲਓ ਪਲਾਜ਼ੋ, ਤੁਸੀਂ ਬਣਾ ਲਓ ਸ਼ਰਾਰਾ, ਤੁਸੀਂ ਬਣਾ ਲਓ ਗਰਾਰਾ, ਹਰ ਤਰ੍ਹਾਂ ਦੀ ਚੀਜ਼ ਦਵਾਂਗੇ।
ਦੇਖੋ ਜੀ, ਸੈਮੀ ਸਟਿਚ ਦੇ ਵਿੱਚ ਵੀ ਨਵੀਆਂ ਨਵੀਆਂ ਆਈਟਮਾਂ, ਕੋਈ ਪੁਰਾਣੇ ਆਰਟੀਕਲ ਨਹੀਂ ਦਿਖਾ ਰਹੇ ਅਸੀਂ। ਡਿਜ਼ਾਈਨ ਚੈੱਕ ਕਰ ਲਓ ਜੀ, ਸਾਰਾ ਧਾਗਾ ਵਰਕ ਹੋਇਆ, ਨਾਲ ਮੋਤੀਆਂ ਦਾ ਹੈਂਡ ਵਰਕ ਹੋਇਆ, ਦੁਪੱਟੇ ਵੀ ਵਧੀਆ ਲੱਗੇ ਜੀ।
ਕਹਿੰਦੇ ਮੈਂ ਲੈਣਾ ਸਲੋਕਸ ਦਾ ਕੰਮ, ਪਾਇਆ ਸੂਟ ਮਹਿਸੂਸ ਨਾ ਹੋਏ, ਸਿੰਪਲ ਸਬਰ, ਮੈਂ ਜਾਣਾ ਕਾਲਜ, ਜਿਹੜਾ ਕਿ ਰੋਜ਼ ਮੇਰੇ ਵਰਤੋਂ ਜਾਏ। ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਚੀਜ਼ਾਂ ਕੀਤੀਆਂ ਹੋਈਆਂ ਤਿਆਰ। ਵੇਖੋ ਆਈਡੀਏ।
ਦੇਖੋ ਜੀ, ਰਾਇਲ ਕਲਾਸ ਆਈਟਮਾਂ ਲੈ ਕੇ ਆਈ ਆ। ਤੁਸੀਂ ਸਟੂਡੈਂਟ ਹੋ, ਤੁਸੀਂ ਟੀਚਰ ਹੋ, ਤੁਸੀਂ ਜਿਹੜੇ ਵੀ ਤਰ੍ਹਾਂ ਦੀ ਪੋਸਟ ਤੇ ਹੋ, ਤੁਸੀਂ ਮੈਨੇਜਰ ਹੋ, ਤੁਸੀਂ ਕਿਸੇ ਬੈਂਕ 'ਚ ਜੌਬ ਕਰਦੇ ਹੋ, ਸਭ ਤੋਂ ਵਧੀਆ ਗਰਮੀਆਂ ਦੇ ਵਿੱਚ ਜਿੰਨੀ ਵੈਰਾਈਟੀ ਅੰਕਲ ਓਮ ਕਾਦੀਆਂ ਕੋਲੇ ਨਾ ਸਾਰੇ ਪੰਜਾਬ 'ਚ ਨਹੀਂ ਹੋਣੀ ਜੀ।
ਕਹਿੰਦੇ ਜੀ ਮੈਂ ਉਹ ਸਾਰਾ ਬਾਜ਼ਾਰ ਫਿਰ ਆਈ ਆ, ਮੈਨੂੰ ਆਫ ਵਾਈਟ ਦੇ ਵਿੱਚ ਕੋਈ ਚੀਜ਼ ਨਹੀਂ ਮਿਲੀ ਕਮਾਲ ਦੀ। ਉਹਨਾਂ ਨੂੰ ਆਖਿਆ ਆਫ ਵਾਈਟ ਦੇ ਨਾਲ ਚਿਹਰੇ ਧਾਗੇ ਦਾ ਕੰਮ, ਨਾਲ ਦੁਪੱਟਾ ਲਾਤਾ ਡਿਜੀਟਲ ਪਿਓਰ ਦਾ, ਕੁਛ ਅਲੱਗ ਚੀਜ਼ ਦਿੱਤੀ ਹੈ ਬਣਾ। ਆਈਡੀਆ ਦੇਖੋ।
ਲਓ ਜੀ, ਪੈਪਲਮ ਦੇ ਨਾਲ ਲਹਿੰਗੇ ਆ ਗਿਆ, ਨਵੀਂ ਚੀਜ਼ ਪੇਸ਼ ਕਰਤੀ ਮਾਤੂ ਸ਼੍ਰੀ ਦਸਤਾਰ ਨੇ। ਆਹ ਪੈਪਲਨ ਤੇ ਆ ਰਿਹਾ ਲਹਿੰਗਾ, ਚੈੱਕ ਕਰੋ ਜੀ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ। ਮਾਤੂ ਸ਼੍ਰੀ ਦਸਤਾਰ ਤੇ ਪੈਪਲਨ ਲਹਿੰਗੇ ਆ ਚੁੱਕੇ ਆ ਜੀ ਤੁਹਾਡੇ ਮਨਪਸੰਦ ਦੇ। ਆ ਤੁਸੀਂ ਵਰਕ ਚੈੱਕ ਕਰ ਲਓ ਜੀ, ਜ਼ੀਰੋ ਟਾਂਕੇ ਦਾ ਵਰਕ। ਇਹਦਾ ਕੋਈ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਰੇਟ ਨਹੀਂ ਹੈਗਾ ਵੱਡੇ ਵੱਡੇ ਮੁੱਲਾਂ ਵਾਂਗੂ, ਬਹੁਤ ਹੀ ਨਾਰਮਲ ਰੇਟਾਂ ਦੇ ਵਿੱਚ।
ਮੈਂ ਕਿਹਾ ਜੀ ਭੁੱਖ ਲੈ ਜਾਊਗੀ ਭੁੱਖ। ਆਹ ਦੇਖੋ, ਇਦਾਂ ਦਾ ਡਿਜ਼ਾਈਨ ਤੁਹਾਨੂੰ ਕਿਤੇ ਮਿਲਣਾ ਨਹੀਂ। ਫਰੰਟ ਦੇਖੋ, ਬਾਹਾਂ ਤੇ ਕੰਮ ਚੈੱਕ ਕਰ ਲਓ, ਰਾਇਲ ਚੀਜ਼ਾਂ। ਇਹ ਤਾਂ ਜਿਹੜੇ ਬਹੁਤ ਹੀ ਸ਼ੌਕੀਨ ਕੁੜੀਆਂ ਹੈਗੀਆਂ, ਜਿਹੜੇ ਕਹਿੰਦੀਆਂ ਅਸੀਂ ਵਿਆਹ ਕਰਾਉਣਾ ਜਾਂ ਅਸੀਂ ਵਿਆਹ ਪਾਰਟੀ ਤੇ ਜਾਣਾ, ਵੀ ਯਾਦ ਬਣ ਜਾਵੇ ਸਾਡੇ ਮਗਰ ਮਗਰ ਫੇਰੇ ਮੂਵੀ ਵਾਲਾ ਬੰਦਾ, ਸਾਡੇ ਰਿਸ਼ਤੇਦਾਰ ਪੁੱਛਣ ਵੀ ਧੀਏ ਲੈ ਕੇ ਕਿੱਥੋਂ ਆਈਆਂ ਆਹ ਜਿਹੀਆਂ ਚੀਜ਼ਾਂ। ਆਹ ਆ ਗਿਆ ਜੀ ਲਹਿੰਗਾ, ਆ ਆ ਗਈ ਇਹਦੀ ਚੋਲੀ, ਦੇਖੋ ਫਲੇਅਰ ਕਿੰਨੇ ਸੋਹਣੇ ਆ, ਮਤਲਬ ਟੌਪ ਦੀਆਂ ਚੀਜ਼ਾਂ ਆ। ਮੈਂ ਚੈਲੰਜ ਕਰਦਾ ਪੂਰੇ ਕਾਦੀਆਂ ਦੇ ਵਿੱਚ ਕਿ ਤੁਹਾਨੂੰ ਪੂਰੇ ਮਾਝੇ ਦੇ ਵਿੱਚ ਇਹੋ ਜਿਹੇ ਡਿਜ਼ਾਈਨ ਮਿਲ ਜਾਣ। ਦੁਪੱਟਾ ਚੈੱਕ ਕਰ ਲਓ, ਦੁਪੱਟੇ ਉਦੋਂ ਹੈਵੀ, ਲਹਿੰਗੇ ਉਦੋਂ ਹੈਵੀ, ਚੋਲੀਆਂ ਉਦੋਂ ਹੈਵੀ, ਰੇਟ ਬਾਜ਼ਾਰ ਨਾਲੋਂ ਅੱਧੇ।
ਤੇ।
ਇਸ ਗੱਲ ਦਾ ਦਾਅਵਾ। ਸੋ ਤੁਸੀਂ ਛੇਤੀ ਪਹੁੰਚ ਜਾਓ। ਆਉਣਾ ਕਿੱਥੇ ਆ? ਮਾਤੂ ਸ਼੍ਰੀ ਦਸਤਾਰ ਕਾਦੀਆਂ, ਅੰਕਲ ਓਮ ਦਾ ਸਟੋਰ ਰੂਮ, ਲਗਜ਼ਰੀ ਸਟੋਰ ਜਿਹੜਾ, ਉੱਥੇ ਆ ਜਾਓ, ਬਹੁਤ ਸਾਰੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।